ਸਤਿ ਸ਼੍ਰੀ ਅਕਾਲ ਜੀ, Punjabi rasoi ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਮਾਂਹ ਛੋਲਿਆਂ ਦੀ ਦਾਲ ਤੇ ਆਪਾਂ ਲਏ ਆ ਸਾਬਤ ਮਾਂਹ ਅੱਧੀ ਕਟੋਰੀ ਤੇ ਅੱਧੀ ਕਟੋਰੀ ਲਈ ਆਪਾਂ ਛੋਲਿਆਂ ਦੀ ਦਾਲ, ਅੱਧੀ ਕਟੋਰੀ ਤੋਂ ਘੱਟ ਲਏ ਆਪਾਂ ਰਾਜਮਾ। ਤੇ ਤੜਕੇ ਵਾਸਤੇ ਮੈਂ ਆਹ ਸਮਾਨ ਕੱਟ ਲਿਆ। ਮੀਡੀਅਮ ਸਾਈਜ਼ ਦੇ 2 ਪਿਆਜ਼ ਨੇ, ਵੱਡਾ ਟਮਾਟਰ ਆ, 10 ਤੋਂ 12 ਕਲੀਆਂ ਲਸਣ, ਥੋੜਾ ਅਦਰਕ, 4 ਹਰੀਆਂ ਮਿਰਚਾਂ ਤੇ 5 ਗਲਾਸ ਮੈਂ ਸਟੀਲ ਦੇ ਪਾਣੀ ਵਾਸਤੇ ਲਏ ਦਾਲ ਵਾਸਤੇ। ਆਹ ਗਲਾਸ 5 ਗਲਾਸ ਮੈਂ ਮਿਣ ਕੇ ਰੱਖ ਲਿਆ ਪਾਣੀ। ਤੇ ਇਹਦੇ ਵਿੱਚ ਆਪਾਂ ਦਾਲ ਪਾਵਾਂਗੇ। ਤੇ ਚਲੋ ਹੁਣ ਮੈਂ ਕੁੱਕਰ ਰੱਖਦੀ ਹਾਂ ਤੇ ਤੁਹਾਨੂੰ ਮੈਂ ਦਿਖਾਉਣੀ ਹਾਂ। ਆਪਾਂ ਗੈਸ ਚਲਾ ਲਿਆ ਜੀ। ਇਹਦੇ ਵਿੱਚ ਆਪਾਂ 5 ਗਲਾਸ ਪਾਣੀ ਪਾਵਾਂਗੇ। ਠੀਕ ਹੈ ਜੀ। ਇਸ ਨੂੰ ਪਾਣੀ ਨੂੰ ਆਪਾਂ ਗਰਮ ਹੋਣ ਵਾਸਤੇ ਰੱਖ ਦਿੱਤਾ ਹੈ। ਜਦ ਤੱਕ ਇਹ ਗਰਮ ਹੁੰਦਾ ਤੇ ਫਿਰ ਆਪਾਂ ਉਸ ਤੋਂ ਬਾਅਦ ਦਾਲ ਪਾਵਾਂਗੇ। ਲਓ ਜੀ, ਦੇਖੋ ਪਾਣੀ ਪੂਰਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਆਪਾਂ ਪਾਵਾਂਗੇ ਦਾਲ। ਇਹ ਜਿਹੜੀ ਦਾਲ ਆ ਮੈਂ 4 ਤੋਂ 5 ਘੰਟੇ ਭਿਉਂਤੀ ਆ। ਰਾਜਮਾ ਵੀ ਮੈਂ 4 ਤੋਂ 5 ਘੰਟੇ ਭਿਉਂਤੇ ਨੇ ਅਲੱਗ-ਅਲੱਗ ਦੋਨੋਂ। ਜਿਹੜੇ ਮਾਂਹ ਵਾ ਉਹ ਸਾਬਤ ਹੈਗੇ ਆ। 4 ਤੋਂ 5 ਘੰਟੇ ਮੈਂ ਤਾਂ ਭਿਉਂਤੀ ਆ, ਚੰਗੀ ਤਰ੍ਹਾਂ ਗਲ ਜਾਂਦੀ ਆ, ਪੋਲੀ ਹੋ ਜਾਂਦੀ ਆ, ਗਰਮੀ ਨਿਕਲ ਜਾਂਦੀ ਆ। ਇਹ ਦਾਲ ਮੈਂ ਉਸ ਤੋਂ ਬਾਅਦ ਭਿਉਂਤੀ ਆ 2-2.5 ਘੰਟੇ, ਕਿਉਂਕਿ ਦਾਲ ਮੈਨੂੰ ਵੱਧ ਬਣਾਉਣੀ ਪੈਂਦੀ ਹੈ, ਅਸੀਂ ਪਰਿਵਾਰ ਵੱਡਾ। ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ ਥੋੜਾ ਜਿਹਾ। ਉਸ ਤੋਂ ਬਾਅਦ ਤੜਕਾ ਲਾਵਾਂਗੇ ਦੇਸੀ ਘਿਓ ਦਾ। ਪਹਿਲਾਂ ਆਪਾਂ 2 ਚਮਚ ਦੇਸੀ ਘਿਓ ਦੇ ਪਾਵਾਂਗੇ। ਤੇ ਨਾਲ ਹੀ ਆਪਾਂ ਲਾਲ ਮਿਰਚ ਪਾਵਾਂਗੇ ਅੱਧਾ ਕੁ ਚਮਚਾ, ਨਮਕ ਪਾਵਾਂਗੇ ਆਪਣੇ ਸਵਾਦ ਦੇ ਹਿਸਾਬ ਨਾਲ, ਹਲਦੀ ਪਾਵਾਂਗੇ ਤੇ ਥੋੜਾ ਜਿਹਾ ਧਨੀਆ ਪਾਊਡਰ ਪਾ ਦਾਂਗੇ। ਠੀਕ ਹੈ ਜੀ। ਮੈਂ ਦਾਲ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਉਣੀ ਆ, ਬਿਲਕੁਲ ਸਿੰਪਲ, ਜਿਵੇਂ ਪਿੰਡਾਂ ਦੇ ਵਿੱਚ ਪਹਿਲਾਂ ਬਣਦੀ ਸੀਗੀ ਉਦਾਂ ਹੀ ਬਣਾਉਣੀ ਆ। ਤੇ ਹੁਣ ਇਹਨੂੰ ਆਪਾਂ ਬੰਦ ਕਰ ਦਾਂਗੇ, 5 ਤੋਂ 6 ਸੀਟੀਆਂ ਲਗਾਵਾਂਗੇ, ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਣੀ ਆ ਮੈਂ।
ਲਓ ਜੀ, ਆਪਾਂ ਹੁਣ ਕੁੱਕਰ ਦਾ ਢੱਕਣ ਲਾਤਾ। ਤੇ ਉਸ ਤੋਂ ਬਾਅਦ ਦਿਖਾਉਂਦੀ ਆ ਤੁਹਾਨੂੰ ਮੈਂ। ਲਓ ਜੀ, 6 ਸੀਟੀਆਂ ਲੱਗ ਗਈਆਂ ਆਪਣੀਆਂ। ਤਦ ਤੱਕ ਆਪਾਂ ਹੁਣ ਤੜਕਾ ਲਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਪੈਨ ਗਰਮ, ਉਸ ਤੋਂ ਬਾਅਦ ਆਪਾਂ ਪਾਵਾਂਗੇ ਦੇਸੀ ਘਿਓ। ਇੱਕ ਕੜਛੀ ਮੈਂ ਦੇਸੀ ਘਿਓ ਦੀ ਪਾਉਂਗੀ। ਥੋੜਾ ਜਿਹਾ ਘਿਓ ਗਰਮ ਹੋ ਜਾਂਦਾ। ਥੋੜਾ ਜਿਹਾ ਆਪਾਂ ਅੱਧਾ ਕੁ ਚਮਚਾ ਜੀਰਾ ਪਾਵਾਂਗੇ। ਉਸ ਤੋਂ ਬਾਅਦ ਆਪਾਂ ਲਸਣ ਪਾਵਾਂਗੇ, ਕੱਟਿਆ ਹੋਇਆ ਲਸਣ ਪਾਵਾਂਗੇ ਬਰੀਕ। ਥੋੜਾ ਜਿਹਾ ਆਪਾਂ ਲਸਣ ਨੂੰ ਸੇਕ ਲੱਗਣ ਦੇਵਾਂਗੇ, ਥੋੜਾ ਭੁੰਨਣ ਦੇਵਾਂਗੇ, ਅੱਧ ਕੱਚਾ ਜਿਹਾ ਕਰਾਂਗੇ। ਜੇ ਮਿਰਚਾਂ ਪਹਿਲਾਂ ਪਾ ਲਈਏ, ਕਾਲੀਆਂ ਹੋ ਜਾਂਦੀਆਂ ਸੜ ਕੇ। ਹੁਣ ਹਰੀ ਮਿਰਚ ਪਾ ਦਾਂਗੇ।
ਮੈਂ ਤਾਂ ਡਾਰਕ ਬਰਾਊਨ ਕਰ ਲੈਂਦੀ ਹੁੰਦੀ, ਤੁਸੀਂ ਆਪਣੇ ਹਿਸਾਬ ਨਾਲ ਭਾਵੇਂ ਘੱਟ ਵੀ ਕਰ ਸਕਦੇ ਆ। ਮਸਾਲਾ ਚੰਗੀ ਤਰ੍ਹਾਂ ਪੱਕ ਜੇ ਦਾਲ ਬਹੁਤ ਟੇਸਟੀ ਬਣਦੀ ਹੈ। ਲਓ ਜੀ, ਮੈਂ ਪੂਰਾ ਗੋਲਡਨ ਬਰਾਊਨ ਕਰ ਲਿਆ। ਉਸ ਤੋਂ ਬਾਅਦ ਬਰੀਕ ਕੱਟਿਆ ਹੋਇਆ ਆਪਾਂ ਪਿਆਜ਼ ਪਾਵਾਂਗੇ। ਬਹੁਤ ਜ਼ਿਆਦਾ ਬਰੀਕ ਵੀ ਨਹੀਂ ਕੱਟਿਆ, ਬਹੁਤ ਜ਼ਿਆਦਾ ਮੋਟਾ ਨਹੀਂ ਕੱਟਿਆ। ਦੋ ਪਿਆਜ਼ ਪਾਏ ਮੈਂ ਮੀਡੀਅਮ ਸਾਈਜ਼ ਦੇ। ਥੋੜ੍ਹਾ ਜਿਹਾ ਟਾਈਮ ਆਪਾਂ ਇਹਨਾਂ ਪਿਆਜ਼ ਨੂੰ ਭੁੰਨਾਂਗੇ, ਉਸ ਤੋਂ ਬਾਅਦ ਹੀ ਆਪਾਂ ਟਮਾਟਰ ਪਾਵਾਂਗੇ। ਮੈਂ ਕਦੇ ਵੀ ਟਮਾਟਰ ਨਾ ਪਿਆਜ਼ ਦੇ ਨਾਲ ਹੀ ਨਹੀਂ ਪਾਏ, ਮੈਂ ਥੋੜ੍ਹਾ ਟਾਈਮ ਪਕਾ ਕੇ ਉਸ ਤੋਂ ਬਾਅਦ ਪਾਉਂਦੀ ਹੁੰਦੀ ਹਾਂ। ਅੱਧਾ ਪੌਣਾ ਮਿੰਟ ਬਸ ਪਕਾ ਲਓ, ਉਸ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਟਮਾਟਰ। ਇੱਕ ਵੱਡਾ ਪੂਰਾ ਟਮਾਟਰ। ਇਹਦੇ ਨਾਲ ਨਾਲ ਹੀ ਆਪਾਂ ਲੰਬਾ ਕੱਟਿਆ ਹੋਇਆ ਅਦਰਕ ਪਾਵਾਂਗੇ। ਬਿਲਕੁਲ ਸਿੰਪਲ ਤਰੀਕੇ ਨਾਲ ਬਣਿਆ ਹੋਇਆ। ਬਹੁਤ ਜ਼ਿਆਦਾ ਸਮਾਨ ਮੈਂ ਨਹੀਂ ਪਾਉਂਦੀ ਦਾਲ ਦੇ ਵਿੱਚ, ਕਿਸੇ ਸਬਜ਼ੀ ਦੇ ਵਿੱਚ ਵੀ ਮੈਂ ਬਹੁਤ ਜ਼ਿਆਦਾ ਸਮਾਨ ਨਹੀਂ ਪਾਉਂਦੀ। ਸਬਜ਼ੀ ਬਹੁਤ ਜ਼ਿਆਦਾ ਹੈਵੀ ਹੋ ਜਾਂਦੀ ਜੇ ਆਪਾਂ ਬਹੁਤ ਜ਼ਿਆਦਾ ਸਮਾਨ ਪਾਵਾਂਗੇ।
ਥੋੜਾ ਟਾਈਮ ਲੱਗੂਗਾ, ਮਸਾਲਾ ਭੁੱਜ ਗਿਆ, ਥੋੜਾ ਟਾਈਮ ਲੱਗੂਗਾ ਬਸ ਆਪਣਾ ਤੜਕਾ ਭੁੱਜ ਗਿਆ। ਪਾਵਾਂਗੇ ਆਪਾਂ 2 ਚਮਚ ਮਲਾਈ। ਜੇ ਮਲਾਈ ਹੈ ਨਹੀਂ, ਤੁਸੀਂ ਦੇਸੀ ਆਪਣਾ ਮੱਖਣ ਵੀ ਪਾ ਸਕਦੇ ਆ। ਜੇ ਮੱਖਣ ਹੈ ਨਹੀਂ, ਮਲਾਈ ਪਾ ਲਓ, ਮਲਾਈ ਹੈ ਨਹੀਂ, ਮੱਖਣ ਪਾ ਲਓ, ਤੁਹਾਡੀ ਆਪਣੀ ਮਰਜ਼ੀ ਹੈ। ਘਿਓ ਮੈਂ ਪਹਿਲਾਂ ਹੀ ਘੱਟ ਪਾਇਆ ਸੀ ਕਿਉਂਕਿ ਮੈਂ ਮਲਾਈ ਪਾਉਣੀ ਸੀਗੀ, ਇਸ ਕਰਕੇ ਮੈਂ ਥੋੜਾ ਜਿਹਾ ਹਿਸਾਬ ਦਾ ਹੀ ਘਿਓ ਪਾਇਆ ਸੀਗਾ। ਲਓ ਜੀ, ਆਪਣਾ ਤੜਕਾ ਬਿਲਕੁਲ ਤਿਆਰ ਆ ਤੇ ਹੁਣ ਆਪਾਂ ਦਾਲ ਦੇ ਵਿੱਚ ਪਾਉਣੇ ਆ, ਐਡ ਕਰਦੇ ਆ। ਦੇਖੋ, ਤੜਕਾ ਘਿਓ ਛੱਡਣ ਲੱਗ ਗਿਆ। ਦੇਖ ਲਓ, ਪਿਆਜ਼ ਵੀ ਭੁੱਜ ਗਿਆ ਤੇ ਘਿਓ ਛੱਡਣ ਲੱਗ ਗਿਆ। ਦੇਖ ਲਓ, ਬਿਲਕੁਲ ਤੜਕਾ ਤਿਆਰ ਆ ਤੇ ਹੁਣ ਆਪਾਂ ਦਾਲ ਦੇ ਵਿੱਚ ਐਡ ਕਰਦੇ ਹਾਂ। ਗੈਸ ਕਰ ਦਿੰਦੀ ਮੈਂ ਬੰਦ। ਤੇ ਲਓ ਜੀ, ਪਹਿਲਾਂ ਤੁਹਾਨੂੰ ਮੈਂ ਦਾਲ ਦਿਖਾ ਦਾਂ। ਲਓ ਜੀ, ਦਾਲ ਮੈਂਨੇ ਪਤਲੀ ਬਣਾਈ ਹੈ, ਤੁਸੀਂ ਆਪਦੇ ਹਿਸਾਬ ਨਾਲ ਗਾੜੀ ਵੀ ਕਰ ਸਕਦੇ ਆ। ਮੇਰੇ ਕੋਲ ਇਹਨਾਂ ਨੇ ਘਰ ਵਾਲਿਆਂ ਨੇ ਥੋੜੀ ਜਿਹੀ ਪਤਲੀ ਬਣਵਾਈ ਆ। ਤੇ ਲਓ ਜੀ, ਥੋੜਾ ਟਾਈਮ ਇਹਨੇ ਪਈ ਪਈ ਨੇ ਗਾੜੀ ਵੀ ਹੋ ਜਾਣਾ। ਹੁਣ ਆਪਾਂ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ। ਲਓ ਜੀ, ਧਨੀਆ ਪਾਤਾ। ਦਾਲ ਖਾ ਕੇ ਤੁਸੀਂ ਦੱਸਣਾ ਜੀ ਤੁਹਾਨੂੰ ਦਾਲ ਕਿਹੋ ਜਿਹੀ ਲੱਗੀ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਹਾਡੀ ਆਪਣੀ Punjabi rasoi ਤੜਕਾ। Thank you ਜੀ।